ਉਦਾਸ ਜਿਹਾ ਰਾਹ ਬੈਠਾ ਚੁੱਪ ਧਾਰ ਕੇ, ਵੰਡ ਵਾਲੀ ਤਾਰ ਤਾਂ ਲਵਾਈ ਹਾਰ ਕੇ। ਮੈਂ ਕਦੋਂ ਕਹਿਣਾ ਯਾਰੋ, ਰਾਹੀ ਕਦੇ ਆਉਣ ਨਾ, ਕਦਮਾਂ ਦੀ ਛੋਹ ਮੇਰੀ ਮਿੱਟੀ ਉੱਤੇ ਪਾਉਣ ਨਾ। ਸਦੀਆਂ ਤੋਂ ਊਠ ਗੱਡੇ ਟਾਂਗੇ ਲੰਘੀ ਜਾਂਦੇ ਸੀ, ਮੋਹ ਤੇ ਪਿਆਰ ਮੈਥੋਂ ਨਿੱਘਾ ਮੰਗੀ ਜਾਂਦੇ ਸੀ। ਇੱਕ ਦੇਸ ਵਿੱਚ ਯਾਰੋ ਇੱਕ ਹੀ ਤਾਂ ਡਹਿਣੀ ਸੀ, ਦੂਜੀ ਕੁਰਸੀ ਨੇ ਥਾਂ ਫਿਰ ਕਿਹਦੇ ਕੋਲੋਂ ਲੈਣੀ ਸੀ? ਨੇਤਾ ਦੋਵੇਂ ਵੱਡੇ ਫਿਰ ਜਮਾਂ ਦੰਦ ਸੀਗੇ ਪੀਸਦੇ, ਦਿਲਾਂ ਵਿੱਚ ਦਰਦ ਨਾ ਵੰਡ ਵਾਲੀ ਚੀਜ਼ ਦੇ। ਇਹਨਾਂ ਨੂੰ ਸੀ ਲਾਲਚ ਤੇ ਖੋਟਾ ਦਿਲ ਗੋਰੇ ਦਾ, ਬਦਲਾ ਤਾਂ ਲਵਾਂਗੇ ਬਈ ਸਾਨੂੰ ਦੇਸੋਂ ਤੋਰੇ ਦਾ। ਦਸ ਸੀਗੇ ਬੰਦੇ ਅਤੇ ਮੋਹਰਾਂ ਜੜ ਦਿੱਤੀਆਂ, ਦੋ ਡਾਹ ਕੇ ਕੁਰਸੀਆਂ ਤੇ ਦੋਹਾਂ ਫੜ ਲਿੱਤੀਆਂ। ਵੰਡ ਦਾ ਤਾਂ ਦੁੱਖ ਯਾਰੋ ਦਿਲ 'ਚ ਸਮਾਉਂਦਾ ਨਹੀਂ, ਲਿਖੀ ਜਾਂਦਾ ਔਲਖ ਪਰ ਲਿਖਣਾ ਵੀ ਆਉਂਦਾ ਨਹੀਂ। ਪੜ੍ਹਿਆ ਤੇ ਕੱਢਿਆ ਫਿਰ ਰੋਕੇ ਕਿਹੜਾ ਭੌਰ ਨੂੰ, ਚਿੱਤ ਕਰੇ ਸ਼ਾਮ ਜੇ ਨੂੰ ਫੋਰਡ ਖਿੱਚ ਦਿਆਂ ਲਾਹੌਰ ਨੂੰ, ਫੋਰਡ ਖਿੱਚ ਦਿਆਂ ਲਾਹੌਰ ਨੂੰ।